ਨਹੀਂ ਤੇ ਖੜੀ ਬੁੱਥਾ ਕਰੀ ਜਾਨੀ ਬਿੰਗਾ ਟੇਡਾ ਘੰਟਾ ਹੋ ਗਿਆ ਕਹੇ ਨੂੰ ਫੇ ਰੋਟੀ ਬਣਾ ਕੇ ਲਿਆ ਰੋਟੀ ਬਣਾ ਕੇ ਲਿਆ ਹਲੇ ਤੱਕ ਰੋਟੀ ਨਹੀਂ ਪੱਕੀ ਜੇ ਤੂੰ ਮੰਮੀ ਮੈਨੂੰ ਨਾ ਚੱਕਰ ਆਈ ਜਾਂਦੇ ਆ ਤਾਂ ਕਰਕੇ ਟਾਈਮ ਲੱਗ ਗਿਆ ਪਹਿਲਾਂ ਭਾਂਡੇ ਧੋਣ ਲੱਗੀ ਸੀ ਆ ਪਖੰਡ ਜਹੇ ਨਾ ਕਰ ਚੱਕਰ ਆ ਗਿਆ ਚੱਕਰ ਆ ਗਿਆ ਨਾ ਮੈਂ ਕਿਣਾ ਨਿਆਣੇ ਨਹੀਂ ਜੰਮੇ ਤੇ ਤੋ ਰੋਟੀ ਨਹੀਂ ਬਣੀ ਲਓ ਤੈਨੂੰ ਤਾਂ ਮੈਂ ਦੱਸ ਦਿਨਾ ਵੇਖਣਾ ਤੇਰਾ ਹਰਕ ਮੱਜਾਂ ਲੱਗ ਪਿਆ ਸ਼ਰੀਕਾਂ ਨੂੰ ਖੁਸ਼ੀ ਮੇਰੀਆਂ ਚੁੜੀਆਂ ਕਰਦੀਆਂ ਉਦੋਂ ਤੈਨੂੰ ਤੇਨੂੰ ਕੋਈ ਲੱਗਦਾ ਮੈਨੂੰ ਪਤਾ ਨਹੀਂ ਮੈਨੂੰ ਪਾਗਲ ਨਾ ਬਣਾ ਮੈਂ ਤਾਂ ਸਾਹਮਣੇ ਵਾਲੇ ਬੰਦੇ ਦਾ ਚਿਹਰਾ ਦੇਖ ਕੇ ਦੱਸ ਦਿੰਨੀ ਆ ਬੇ ਇਹਦੇ ਦਿਲ ਚ ਕੀ ਚੱਲਦਾ ਤੇ ਕਿਹੜੀਆਂ ਗੱਲਾਂ ਕਰਦਾ ਤੇ ਤੂੰ ਮੈਨੂੰ ਪਾਗਲ ਬਣਾਉਣੀ ਆ ਪਰ ਮੰਮੀ ਮੈਨੂੰ ਦੱਸੋ ਤਾਂ ਸਹੀ ਵੀ ਦੀਦ ਨੇ ਕਿਹਾ ਕੀ ਤੁਹਾਨੂੰ ਮੈਨੂੰ ਵੀ ਤਾਂ ਪਤਾ ਲੱਗੇ ਲੈ ਸੁਣ ਫਿਰ ਜੇ ਮੇਰੇ ਮੂੰਹੋਂ ਸੁਣਨਾ ਚਾਹਨੀ ਐ ਤੂੰ ਉਹਨੂੰ ਕਿਹਾ ਵੇ ਮੇਰੀ ਸੱਸ ਮੈਨੂੰ ਕੱਪੜੇ ਨਹੀਂ ਲੈ ਕੇ ਦਿੰਦੀ ਅਖੇ ਮੇਰੇ ਮੱਥੇ 5-500 ਦੇ ਸੂਟ ਮਾਰੇ ਨਾ ਤੇਰੀ ਔਕਾਤ ਹੈਗੀ ਐ ਇਹ 500 ਦਾ ਸੂਟ ਪਾਉਣ ਵਾਲੀ ਵੀ ਤੇਰੀ ਔਕਾਤ ਤਾਂ 100 ਦਾ ਸੂਟ ਪਾਉਣ ਵਾਲੀ ਵੀ ਹੈ ਨਹੀਂ ਸ਼ੁਕਰ ਕਰ ਮੈਂ ਤੈਨੂੰ 500 ਦਾ ਸੂਟ ਲੈ ਦਿੱਤਾ ਨਹੀਂ ਮੰਮੀ ਐਵੇਂ ਜਿੱਤਾ ਕੋਈ ਗੱਲ ਹੀ ਨਹੀਂ ਹੋਈ ਹੈਗੀ ਉਹ ਤਾਂ ਦੀਦ ਦੇ ਸੂਟ ਪਾਇਆ ਹੋਇਆ ਸੀ ਮੈਨੂੰ ਸੋਹਣਾ ਲੱਗਿਆ ਤੇ ਮੈਂ ਕਹਿਤਾ ਵੀ ਜੀ ਤੇ ਤੁਹਾਡਾ ਸੂਟ ਬਹੁਤ ਸੋਹਣਾ ਤੇ ਉਹਨਾਂ ਨੇ ਮੈਨੂੰ ਕਿਹਾ ਬਿਤੇਰਾ ਵੀ ਬਹੁਤ ਸੋਹਣਾ ਸੂਟ ਆ ਮੈਂ ਉਹਨਾਂ ਨੇ ਪੁੱਛ ਲਿਆ ਵੀ ਜੀ ਤੁਹਾਡਾ ਸੂਟ ਕਿੰਨੇ ਦਾ ਆ ਉਹ ਕਹਿੰਦੇ 2000 ਦਾ ਤੇ ਉਹਨਾਂ ਨੇ ਮੈਨੂੰ ਵੀ ਪੁੱਛ ਲਿਆ ਵੀ ਤੇਰਾ ਸੂਟ ਕਿੰਨੇ ਦਾ ਮੰਮੀ ਮੈਂ ਕਹਿੰਦਾ ਵੀ 500 ਦਾ ਹੋਰ ਇਸ ਤੋਂ ਬਾਅਦ ਕੋਈ ਗੱਲ ਨਹੀਂ ਹੋਈ ਹੈਗੀ ਨਾ ਹੋਰ ਚੁੱਟ ਬੋਲਦੀ ਹੈ ਹੋਰ ਚੁੱਟ ਜੇਲੇ ਕਰਵੇਂ ਮੰਮੀ ਮੇਰਾ ਖਤ ਤੰਗਦਾ ਤੇਰੇ ਨਾਲੋਂ ਪਹਿਲਾਂ ਵੀ ਆਈ ਹੋਈ ਆ ਉਹ ਨੋ ਸਾਡੀ ਚਾਰ ਜੀ ਨੇ ਘਰ ਵਿੱਚ ਕਦੀ ਐਤਰ ਉਤਰ ਗੱਲ ਸੁਣੀ ਉਹਨਾਂ ਦੀ ਤੂੰ ਮੈਂ ਤਾਂ ਚਲੋ ਝੂਠੀ ਕਰਤਾ ਮੰਮੀ ਇੱਕ ਵਾਰ ਨਾ ਮੈਨੂੰ ਤੈਨੂੰ ਕਰ ਲਾ ਮੈਂ ਤਾਂ ਨਾ ਕਰ ਤੁਹਾਡੇ ਬਾਰੇ ਤੇ ਤਾਹੀ ਕਦਿਲ ਮੋੜ ਬਾਰੇ ਕਦੇ ਮਾੜਾ ਨਹੀਂ ਬੋਲੇ ਮੰਮੀ ਤੁਸੀਂ ਇੱਕ ਵਾਰ ਦਿਨ ਨੂੰ ਬੁਲਾ ਦਲੋ ਪੁੱਛਦਾ ਲਾ ਵੀ ਗੱਲ ਹੋਈਗੀ ਸੀ ਚੁੱਪ ਵੱਡੀ ਆਈ ਪੁੱਛ ਪੁਛਾਈਏ ਕਰਨ ਵਾਲੀ ਕੱਲ ਆਕੇ ਤੂੰ ਸਾਡੇ ਵਿੱਚ ਫਰਕ ਪਾਤਾ ਪੁੱਛ ਪੁਛਾਈਏ ਕਰਨ ਨੂੰ ਫਿਰਦੀ ਐ ਖਬਰਦਾਰ ਮੈਂ ਜਿਹੋ ਜਿਹਾਂ ਮਰਜ਼ੀ ਤੈਨੂੰ ਕਪੜਾ ਲੈ ਕੇ ਦੇਵਾਂ ਜੇ ਕਿਸੇ ਨੂੰ ਦੱਸਿਆ ਵੇਹੇ ਕੱਪੜੇ ਮਹੰਗੇ ਆ ਜਾਂ ਸਸਤੇ ਆ ਮੇਤੋ ਬੁਰਾ ਕੋਈ ਨਹੀਂ ਜੇ ਇਸ ਘਰ ਵਿੱਚ ਰਹਿਣਾ ਨਾ ਬੰਦਿਆਂ ਵਾਂਗੂ ਰਹਿ ਨੇ ਜੁੱਤੀਆਂ ਮਾਰ ਕੇ ਕੱਢੂ ਤੈਨੂੰ ਗੁੱਤਨੀ ਨੂੰ ਦੇ ਦੋ ਨਹੀਂ ਨਾ ਬਾਹਰ ਲੱਗੇ ਸਭ ਮਰ ਲੰਫੇੜਾ ਕਰ ਲਾ ਕੰਮ ਜਿਹੜਾ ਕਰਦੀਆਂ ਹੁਣ ਤੈਨੂੰ ਚੁੱਤਰ ਖਾਦੇ ਬਿਨਾ ਰੋਟੀ ਵੀ ਪਚਦੀ ਰੱਬਾ ਇਸ ਗੱਜਿਸ ਮੈਂ ਤੱਕਦੀ ਤੂੰ ਮੇਰੇ ਇਹ ਕੀ ਕੀ ਜਨਮ ਸਹਣੇ ਪੈਂਦੇ ਮੈਨੂੰ ਰੱਬਾ ਕੁੜੀਆਂ ਦੀ ਅਜੀ ਕਿਸਮਤ ਨਾਲ ਕੀ ਕਰੇ ਜਪੇ ਕੇ ਉਮ ਪਿੰਡ ਚ ਅਮਿਤ ਨਾਲ ਫੇਰ ਗੱਲ ਕਰਦੀ ਆਂ ਆਗੇ ਜੀ ਤੁਸੀਂ ਮੈਂ ਤਾਂ ਆ ਗਿਆ ਤੇ ਆ ਕਿਹੜਾ ਫੋਨ ਸੀ ਤੇ ਮੇਰੇ ਅੱਡੇ ਤੋਂ ਫੋਨ ਕੱਟਤਾ ਨਹੀਂ ਜੀ ਐਵੇਂ ਦੀ ਕੋਈ ਗੱਲ ਨਹੀਂ ਮੇਰੇ ਸਹੇਲੀ ਦਾ ਫੋਨ ਸੀ ਗੱਲ ਹੋ ਗਈ ਸੀ ਤਾਂ ਕੱਟਤਾ ਸਹੇਲੀ ਦਾ ਉਹ ਸਹੇਲੀ ਦਾ ਫੋਨ ਸੀ ਕਿ ਕਿਸੇ ਆਸ਼ਕ ਦਾ ਫੋਨ ਸੀ ਆ ਕੇ ਬੋਲ ਜਾਨੇ ਜੀ ਤੁਸੀਂ ਮੈਂ ਤੁਹਾਨੂੰ ਛੋਟ ਛੋਟੇ ਬੋਲੂੰਗੀ ਜਿੰਨੀਆਂ ਯਕੀਨੀ ਮੇਰੇ ਤੇ ਤਾਂ ਆਲੋ ਫੋਨ ਚੈੱਕ ਕਰ ਲਓ ਉਹ ਮੈਂ ਸਭ ਜਾਣਦਾ ਤੇਰੇ ਵਰਗੀਆਂ ਫਫੇ ਕੁੱਟਨੀਆਂ ਨੂੰ ਘਰ ਵਾਲੇ ਮੂਰੇ ਕੁਝ ਹੋਰ ਹੁੰਦੀਆਂ ਤੇ ਪਿੱਛੋਂ ਕੁਝ ਹੋਰ ਮੈਂ ਅਹੋ ਜਿਹੀ ਨਹੀਂ ਹੈਗੀ ਅਨਮੋਲ ਖਾਂਦਾਨ ਦੀ ਧੀ ਨਾ ਤਾਂ ਕਦੇ ਬਾਪ ਜੀ ਪੱਗ ਨੂੰ ਦਾਗ ਲੱਗਣ ਦਿੱਤਾ ਸੀ ਤੇ ਨਾ ਹੀ ਕੋਈ ਤੁਹਾਡੇ ਤੇ ਝੂਠਾ ਧੱਬਾ ਲਾਉਣਾ ਉਹ ਬਸ ਬਸ ਅੱਜ ਕੱਲ੍ਹ ਨੇ ਅਹੋ ਜੀਆਂ ਗੱਲਾਂ ਤੇ ਕੋਈ ਯਕੀਨੀ ਕਰਦਾ ਆ ਤੇਰੇ ਵਰਗੀਆਂ ਹੋਰ ਪਤਾ ਨਹੀਂ ਕਿੰਨੀਆਂ ਕਰ ਅਹੋ ਜੀਆਂ ਗੱਲਾਂ ਤੇ ਰੱਟੇ ਰਾ ਲੈਣੀਆਂ ਅਨਮੋਲ ਤੂੰ ਨੂੰ ਮੇਰੇ ਤੇ ਯਕੀਨ ਨਹੀਂ ਹੈਗਾ ਮੈਂ ਤਾਂ ਤੁਹਾਨੂੰ ਕਹਿ ਵੀ ਦਿੱਤਾ ਵੀ ਚਾਹੇ ਫੋਨ ਚੈੱਕ ਕਰ ਲਓ ਨਾਲੇ ਜਦੋਂ ਮੇਰਾ ਤੁਹਾਡੇ ਨਾਲ ਵਿਆਹ ਹੀ ਹੋ ਗਿਆ ਹੁਣ ਮੈਂ ਹੋਰ ਕਿੱਥੇ ਜਾਣਾ ਬਿਸ਼ਾਲੀ ਆ ਜਿਹੜੀ ਮੰਮੀ ਕੋਲ ਤੇਰੀ ਚਵੜ ਚਵੜ ਜਵਾਨ ਚੱਲਦੀ ਆ ਨਾ ਆ ਲੱਛਣ ਛੱਡ ਦੇ ਨਹੀਂ ਮੈਥੋਂ ਬਗਰਾ ਕੋਈ ਨਹੀਂ ਫਿਰ ਪੱਸ ਜੀ ਮੈਂ ਤਾਂ ਮੰਮੀ ਨੇ ਕੁਝ ਕਿਹਾ ਹੀ ਨਹੀਂ ਪਤਾ ਨਹੀਂ ਤੁਹਾਡੇ ਘਰ ਨਾਲ ਕੌਣ ਭਰਦਾਗਾ ਮੈਂ ਕੀ ਕਹਨੀ ਹਾਂ ਘਰ ਨਾਲ ਕੌਣ ਭਰਦਾ ਨਾ ਤੇਰਾ ਕਹਿਣ ਦਾ ਮਤਲਬ ਕੀ ਆ ਵੀ ਮੇਰੀ ਮਾਂ ਮੇਰੇ ਘਰ ਨਾਲ ਭਰਦੀ ਆ ਉਹ ਸ਼ਰਮ ਮਨੜਾ ਮੜੀ ਮੋਟੀ ਸ਼ਰਮ ਅਰਮੋਲ ਤੁਸੀਂ ਐ ਕਿਉਂ ਕਰਦੇ ਹੋ ਤੁਹਾਨੂੰ ਪਤਾ ਨਾ ਮੈਂ ਕਿਹੋ ਜਿਹਾ ਹਾਲਤ ਚਾ ਪਰ ਫਿਰ ਵੀ ਤੁਸੀਂ ਮੇਰੇ ਨਾਲ ਇਹ ਸਭ ਕਰਦੇ ਹੋ ਹਾਂ ਇਹ ਸਭ ਤੇਰੇ ਨਾਲ ਮੈਂ ਕਰੂੰਗਾ ਤੇ ਜਦੋਂ ਤੱਕ ਤੂੰ ਸਹੇਂਦੀ ਤੇ ਜਦੋਂ ਤੇਰੀ ਸਹਨ ਦੀ ਹਿੰਮਤ ਖਤਮ ਹੋ ਗਈ ਨਾ ਤਾਂ ਮੈਨੂੰ ਦੱਸ ਦੇ ਦੀ ਪਰਮੋਲ ਮੇਰਾ ਕਸੂਰ ਕੀ ਆ ਮੈਂ ਹਜਾ ਕੀਤਾ ਦੀਆ ਖੱਡਕੱਟ ਉਹ ਕਿ ਦਰਸਤਣਾ ਚਾਹੀਦਾ ਨਾ ਮੇਰੇ ਪੇਟ 'ਚ ਤੁਹਾਡਾ ਬੱਚਾ ਪਲ ਰਿਹਾ ਕੀ ਬੱਚਾ ਖਗੜਾ ਕੀ ਦਾ ਗੰਦ ਚੱਕੀ ਫਿਰਦੀ ਆ ਤੂੰ ਹਾ ਮੇਰਾ ਕੋਈ ਨਹੀਂ ਹੈਗਾ ਇਹ ਤਣੀ ਕੀ ਦੀ ਗੰਦੀ ਲਾਦਾ ਇਹ ਅਰ ਮੋਲ ਜੇ ਮੈ ਤੁਹਾਨੂੰ ਐਵੇਂ ਦੀ ਲੱਗਦੀ ਸੀ ਫਿਰ ਤੁਸੀਂ ਵਿਆਹ ਹੀ ਕਿਉਂ ਕਰਵਾਇਆ ਸੀ ਹੁਣ ਆ ਕੁਛ ਕਰਦੇ ਹੋ ਖੱਡਕੱਟ ਮੇਰੀ ਜ਼ਿੰਦਗੀ ਦਾ ਨਾ ਖਰਾਬ ਹੁੰਦੀ ਵਿਆਹ ਉਹ ਤੋ ਵਿਆਹ ਦੀ ਗੱਲ ਕਰਦੀ ਆ ਉਹ ਮੈਂ ਤਾਂ ਪਤਾ ਨਹੀਂ ਕਿੰਨਿਆਂ ਦੀ ਜ਼ਿੰਦਗੀ ਖਰਾਬ ਕੀਤੀ ਐ ਤੇਰੇ ਨਾਲ ਵਿਆਹ ਕਰਾਉਣਾ ਥਾ ਮੇਰੀ ਸਿਰਫ ਮਜਬੂਰੀ ਸੀ ਮਜਬੂਰੀ ਮਜਬੂਰੀ ਤਾਂ ਤੁਸੀਂ ਆਪ ਖੜੀ ਕੀਤੀ ਸੀ ਨੂੰਲ ਜਦੋਂ ਮੈਂ ਪ੍ਰੈਗਨੈਂਟ ਹੋ ਗਈ ਤਾਂ ਤੁਸੀਂ ਬਦਨਾਮੀ ਦੇ ਡਰ ਨੂੰ ਵਿਆਹ ਕਰਵਾ ਲਿਆ ਮੇਰੇ ਨਾਲ ਬਦਨਾਮੀ ਹੋ ਬਦਨਾਮ ਤਾਂ ਜੱਟ ਹੋਇਆ ਨਹੀਂ ਹਜੇ ਤੱਕ ਤੇ ਨਾ ਕਦੇ ਹੋਊਗਾ ਕੋਈ ਉਹ ਤਾਂ ਤੇਰੀ ਮਾਂ ਕੇ ਸਾਡੇ ਪੈਰਾਂ ਚ ਡਿੱਗ ਪਈ ਇਹ ਤਾਂ ਮੈਨੂੰ ਮਜਬੂਰੀ ਕਰਨ ਹਾਂ ਕਰਨੀ ਪਈ ਉਨੀ ਮੈਂ ਤੇਰੇ ਅਰਜ਼ੀ ਨਾਲ ਕਿੱਥੇ ਵਿਆਹ ਕਰਵਾਉਂਦਾ ਸੀ ਬਸ ਇਹ ਤਾਂ ਮੇਰੀ ਗਲਤੀ ਰਹੇਗੀ ਮੈਂ ਤਾਂ ਤੁਹਾਨੂੰ ਪਿਆਰ ਕੀਤਾ ਸੀ ਨਾ ਪਰ ਜੇ ਮੈਨੂੰ ਪਤਾ ਹੁੰਦਾ ਸਵੇ ਗੱਲ ਤੋਂ ਕਦਮ ਕਦੇ ਨਾ ਚੱਕਦੀ ਉਹ ਜਾ ਹੁਣ ਤੁਰ ਜਾ ਤੈਨੂੰ ਰੋਕਦਾ ਕੌਣ ਹੈ ਤੇ ਨਾਲੇ ਕੀ ਪਤਾ ਕੀ ਦਾ ਖੂਨ ਚੱਕੀ ਫਿਰਦੀ ਆ ਤੂੰ ਹਮੋਂ ਲੱਗ ਕੇ ਬੋਲੇ ਜਾਂਦੇ ਹੋ ਜੇ ਤੁਸੀਂ ਗਲਤ ਸੀ ਤੇ ਦੋਤਲੇ ਵੇਰੀ ਵੀ ਪਹਿਵੀਂ ਗਲਤ ਮੈਂ ਤਾਂ ਤੁਹਾਡੇ ਤੋਂ ਵੀ ਨਾ ਕਦੇ ਵੀ ਕਿਸੇ ਬੰਦੇ ਨਾਲ ਚੱਕ ਕੇ ਨਹੀਂ ਵੇਖਿਆ ਹਾਂ ਮੈਂ ਤਾਂ ਗਲਤ ਸੀ ਤੇ ਨਾਲੇ ਤੂੰ ਮੈਥੋਂ ਕੀ ਲੈਣਾ ਜੇ ਤੈਨੂੰ ਆਹ ਲਾਦ ਭਾਰ ਲੱਗਦੀ ਹੈ ਨਾ ਤਾਂ ਜਾ ਕੇ ਅਬੋਰਸ਼ਨ ਕਰਾ ਦੇ ਰੋਣੀ ਸੂਰਤ ਆਗੇ ਬੋਲੋ ਜਾਂਦੇ ਤੁਸੀਂ ਮੈਂ ਕਿਉਂ ਕਰਾਂ ਇਹ ਪਾਪ ਤੁਹਾਨੂੰ ਤੁਹਾਡਾ ਬੱਚਾ ਚਾਹੀਦਾ ਨਹੀਂ ਲੋਕ ਤਾਂ ਬੱਚਿਆਂ ਦੀ ਖਾਤਰ ਇੰਨੇ ਮੰਤਾ ਮੰਦਿਆ ਤੇ ਤੁਸੀਂ ਕਹਿੰਦੇ ਬੱਚਾ ਘਿਰਾ ਦੇ ਮੰਨ ਤਾਂ ਮੰਗਦੇ ਆ ਉਹ ਮੈਨੂੰ ਕੋਈ ਨਹੀਂ ਹੈਗਾ ਪਾਪ ਪੁੰਨ ਦਾ ਜਾ ਜਾ ਕੇ ਕੰਮ ਕਰ ਲੈ ਮੈਂ ਬਿੰਦ ਝਟ ਰਾਮ ਕਰਨਾ ਹੈ ਮੈਂ ਕਰਦੀ ਆ ਪਖੰਡ ਸਾਲੀ ਸੀ ਹਰੂਣਾ ਆਉਂਦਾ ਇਹਨਾਂ ਨੂੰ ਜਿੰਨਾ ਮਰਜ਼ੀ ਰਵਾ ਲੋ ਪਈਆ ਇੱਥੇ ਮੌਜ ਨਾਲ ਵੀ ਕੰਮ ਕਰ ਲਾ ਉੱਥੇ ਮੇਰੀ ਮਾਂ ਕੱਲੀ ਲੱਗੀ ਪਈਆ ਕੰਮ ਕਰਨਾ ਮੈਨੂੰ ਮੰਮੀ ਮੈਂ ਤੁਹਾਨੂੰ ਨਾਲ ਗੱਲ ਕਰਨੀ ਸੀ ਇੱਕ ਹਾਂ ਬੋਲ ਮੰਮੀ ਤੁਸੀਂ ਉਹਨੂੰ ਬੋਲਣਾ ਸਮਝਾ ਦਿਓ ਉਹ ਮੈਨੂੰ ਬਹੁਤ ਗਲਤ ਬੋਲਦੇ ਆ ਨਾ ਕੀ ਕਹਤਾ ਮੇਰੇ ਪੁੱਤ ਨੇ ਜੇ ਕਿਹਾ ਵੀ ਹੋਣਾ ਨਾ ਤੂੰ ਜ਼ਰੂਰ ਕੋਈ ਗਲਤੀ ਕੀਤੀ ਹੋਣੀ ਆ ਤਾਂ ਹੀ ਕੁਝ ਕਿਹਾ ਹੋਣਾ ਮੇਰੇ ਪੁੱਤ ਦਾ ਦਿਮਾਗ ਨਹੀਂ ਖਰਾਬ ਜਿਹੜਾ ਉਹੀ ਤੈਨੂੰ ਬੋਲੀ ਜਾਵੇ ਨਹੀਂ ਮੰਮੀ ਮੈਂ ਤਾਂ ਉਹਨਾਂ ਨੂੰ ਕੁਝ ਗਲਤ ਵੀ ਨਹੀਂ ਬੋਲਿਆ ਤੇ ਨਾ ਹੀ ਕੋਈ ਗਲਤੀ ਕੀਤੀ ਆ ਉਹ ਤਾਂ ਇਹ ਵੀ ਨਹੀਂ ਦੇਖਦੇ ਵੀ ਮੇਰੀ ਹਾਲਤ ਕੀ ਆ ਬੱਸ ਕਦਨ ਕੁਛ ਨਾ ਕੁਛ ਬੋਲਦੀ ਰਹਿੰਦੀ ਆ ਨਾ ਤੋ ਕੀ ਬੁਝਾਰਤਾ ਜਿਵੇਂ ਪਾਈ ਜਾਨੀ ਆ ਮੈਨੂੰ ਕੀ ਕਹਤਾ ਮੇਰੇ ਪੁੱਤਰੇ ਦੱਸ ਮੰਮੀ ਜੀ ਤੁਹਾਨੂੰ ਵੀ ਪਤਾ ਜਿਦੋਂ ਮੈਂ ਵਿਆਹ ਤੋਂ ਪਹਿਲਾਂ ਪ੍ਰੈਗਨੈਂਟ ਹੋਈ ਸੀ ਨਾ ਤਾਂ ਸਾਰਿਆਂ ਦੇ ਸਹਿਮਤੀ ਨਾਲ ਇਹ ਰਿਸ਼ਤਾ ਹੋਇਆ ਸੀ ਪਰ ਹੁਣ ਇਹ ਮੁੰਡ ਮੈਨੂੰ ਕਹਿੰਦਾ ਵੀ ਪਤਾ ਨਹੀਂ ਇਹ ਕਿਹਦੀ ਗੱਲਦਾ ਨਾ ਸਹੀ ਕਹਿੰਦਾ ਮੇਰਾ ਪੁੱਤ ਨਾਲੇ ਮੈਂ ਕਿਹੜਾ ਅੰਤਰਜਾਮੀ ਆ ਜਿਹੜਾ ਮੈਨੂੰ ਪਤਾ ਕਿ ਮੇਰੇ ਪੁੱਤ ਦੀ ਹਲਾਦਾ ਕਿਹਦੀ ਆ ਪਰ ਮੰਮੀ ਇਹ ਗੱਲਾਂ ਤਾਂ ਤੁਸੀਂ ਉਦੋਂ ਸੋਚ ਰਹੀ ਸੀ ਹੁਣ ਤਾਂ ਤੁਸੀਂ ਮੈਨੂੰ ਲੈ ਕੇ ਇਸ ਘਰ ਚ ਲੈ ਆਏ ਹੋਣੇ ਗੱਲਾਂ ਕਰਨ ਦਾ ਕੀ ਮਤਲਬ ਐਡਾ ਵੀ ਪਾਗਲ ਨਹੀਂ ਮੇਰਾ ਪੁੱਤ ਜਿੱਡਾ ਸਮਝੀ ਬੈਠੀ ਆ ਨਾਲੇ ਮੈਂ ਤਾਂ ਖੁਦ ਫਸ ਗਈ ਤੇਰੇ ਨਾਲ ਆਪਣੇ ਪੁੱਤ ਦਾ ਵਿਆਹ ਕਰਵਾ ਕੇ ਕਿਉਂ ਮੰਮੀ ਨਾਲੇ ਕੀ ਨਹੀਂ ਕੀਤਾ ਮੈਂ ਤੁਹਾਡੇ ਲਈ ਸਾਰੇ ਕੰਮ ਮੈਂ ਹੀ ਕਰਦੀ ਆ ਤੁਹਾਨੂੰ ਅੱਜ ਤੱਕ ਕੋਈ ਕੰਮ ਨਹੀਂ ਕਰਨ ਦਿੱਤਾ ਤੇ ਇਸ ਹਾਲਤ ਚ ਵੀ ਮੈਂ ਆਪ ਹੀ ਸਾਰੇ ਕੰਮ ਕਰਦੀ ਆ ਨਾ ਤੇਰੇ ਕੰਮ ਨੂੰ ਕੀ ਚੱਟਣਾ ਤੂੰ ਸਾਨੂੰ ਸੋਨੇ ਦੀਆਂ ਰੋਟੀਆਂ ਨਹੀਂ ਖਵਾਉਂਦੀ ਜਿਹੋ ਜਿਹਿਆਂ ਲੋਕਾਂ ਦੀਆਂ ਨੋਹਾਂ ਕੰਮ ਕਰਦੀਆਂ ਉਹੋ ਜਿਹਾਂ ਤੂੰ ਕਰਦੀਆਂ ਤੂੰ ਕੀ ਜੱਗੋਂ ਵਾਰਾ ਕੰਮ ਕਰਦੀਆਂ ਸਾਡੇ ਵਾਸਤੇ ਆਈ ਵੱਡੀ ਅਖੇ ਮੈਂ ਸਾਰਾ ਕੰਮ ਕਰਦੀ ਆ ਮੰਮੀ ਮੰਨਿਆ ਸਾਰੇ ਇੱਕੋ ਜਿਹਾ ਕੰਮ ਕਰਦੇ ਆ ਪਰ ਮੇਰੇ ਵਾਂਗ ਕੋਈ ਜੁਲਮ ਨਹੀਂ ਸਹਿੰਦਾ ਨਾਲੇ ਇਸ ਹਾਲਤ ਚ ਤਾ ਨਾ ਲੋਕ ਇੰਨਾ ਖਿਆਲ ਰੱਖਦੇ ਆ ਤੇ ਮੈਂ ਇੱਥੇ ਜੁਲਮ ਤੇ ਜੁਲਮ ਸਹਿ ਰਹੀ ਆ ਨਾ ਮੇਰੀ ਗੱਲ ਸੁਣ ਲੈ ਇੱਕ ਆ ਬੂਥਾ ਅੱਡ ਕੇ ਨਾ ਮੈਨੂੰ ਦਿਖਾ ਇੱਥੇ ਇੱਥੇ ਜੇ ਰਹਿਣਾ ਨਾ ਇੱਥੇ ਉਹੀ ਕਰਨਾ ਪੈਣਾ ਜੋ ਅਸੀਂ ਚਾਹਨੇ ਆ ਜਿਸ ਦਿਨ ਸਾਡੇ ਵਿਰੁੱਧ ਚੱਲ ਪਈ ਨਾ ਤਰ ਬੋਰੀ ਵਸਤਰਾ ਚਕਾ ਦੂੰਗੀ ਤੇ ਪੇਕੀ ਜਾ ਕੇ ਸਾਹ ਲਈ ਲੱਗੇ ਸਾਹਮਣੇ ਤੈਨੂੰ ਲੱਗ ਪੈਂਦੀ ਤੜਕੇ ਆਕਣੇ ਕੀੜਨੇ ਪਾਉਣ ਜਿਵੇਂ ਕੋਈ ਮਰ ਗਿਆ ਹੁੰਦਾ ਮੰਮੀ ਆ ਕੀ ਬੋਲ ਜਾਂਦੇ ਤੁਸੀਂ ਮੈਂ ਤਾਂ ਜਦੋਂ ਜਾਣਾ ਸੀ ਉਦੋਂ ਨਹੀਂ ਗਈ ਹੈਗੀ ਇੱਥੋਂ ਹੁਣ ਮੈਂ ਕਿੱਥੇ ਜਾਣਾ ਨਾਲੇ ਕੁੜੀਆਂ ਦੇ ਤਾਂ ਦੋ ਘਰ ਹੁੰਦੇ ਨੇ ਵਿਆਹ ਤੋਂ ਪਹਿਲਾਂ ਪੇਕਾ ਕਰ ਤੇ ਵਿਆਹ ਤੋਂ ਬਾਅਦ ਸੋਰਾ ਕਰ ਮੇਰੀ ਗੱਲ ਸੁਣਨੀ ਸਾਰਿਆਂ ਦੇ ਦੋ ਹੀ ਹੁੰਦੇ ਨੇ ਤੂੰ ਕੀ ਇੱਥੇ ਬੱਕਰੀ ਆਈ ਆ ਨਾਲੇ ਆਪਣੇ ਪੇਕੇਆਂ ਨੂੰ ਫੋਨ ਕਰ ਦੇ ਆ ਤੇਰਾ ਕੋ ਹਿੱਲ ਅਵਸਿਲਾ ਕਰਨ ਤੇਰੇ ਜਿਨੇਪੇ ਵਾਸਤੇ ਇੱਕ ਫੁੱਟੀ ਕੌਡੀ ਵੀ ਹੈ ਨਹੀਂ ਸਾਡੇ ਕੋਲ ਲੱਗੀ ਸਮਝ ਪਰ ਮੰਮੀ ਹੁਣ ਤਾਂ ਮੈਂ ਇੱਥੇ ਰਹਿਣੀ ਆ ਤਾਂ ਫਿਰ ਹੱਕ ਥੋੜਾ ਮੰਨਦਾ ਜੇ ਮੈਂ ਆਪਦੀ ਪੇਕੇ ਘਰੇ ਰਹਿੰਦੀ ਤਾਂ ਨਾ ਦਾ ਹੱਕ ਬਣਦਾ ਸੀ ਦੇਖ ਮੈਨੂੰ ਸਿਆਣੀ ਬਿਆਣੀ ਨੂੰ ਨਾ ਬਹੁਤੀ ਅਕਲ ਨਸਖਾ ਜੇ ਇਸ ਘਰ ਵਿੱਚ ਰਹਿਣਾ ਨਾ ਉਹੀ ਕਰਨਾ ਪੈਣਾ ਜੋ ਅਸੀਂ ਚਾਹਨੇ ਆ ਤੇ ਇਸ ਘਰ ਦੇ ਜੋ ਉਸੂਲ ਐ ਜਾ ਜਾ ਕੇ ਦਫਾ ਹੋ ਕੰਮਕੁਮ ਕਰ ਇੱਥੇ ਲੱਗਿਆ ਮੇਰੇ ਸਹਰਾਣੇ ਬੈਠ ਕੇ ਕੀੜਨੇ ਪਾਣ ਕੋਈ ਗੱਲ ਨਹੀਂ ਮੰਮੀ ਸੀ ਮੈਂ ਕਰ ਦਿੰਦੀ ਆ ਵੀਰੇ ਨੂੰ ਫੋਣ ਪਰ ਮੈਨੂੰ ਤੁਰ ਤੋ ਇਹ ਨਹੀਂ ਸੀ ਨੀ ਜਾ ਪਰੇ ਵੀਰੇ ਨੂੰ ਕਰ ਚਾਹੇ ਮਾਂ ਨੂੰ ਕਰ ਚਾਹੇ ਪਿਓ ਨੂੰ ਕਰ ਮੇਰੇ ਸਹਰਾਣੇ ਲੱਗ ਪਈ ਆ ਕੇ ਭੁੱਖਣ ਖੈਰ ਸੁਖ ਨਹੀਂ ਮਨਾਉਂਦੀ ਮੇਰੇ ਪੁੱਤ ਦੀ ਸ਼ਿਕਾਇਤਾਂ ਲਾਉਣ ਲੱਗ ਪਈ ਕਿ ਆ ਕਰਦਾ ਉਹ ਕਰਦਾ ਆਪਦੇ ਲੱਛਣ ਕਿਵੇਂ ਸਹੀ ਨੇ ਵਿਆਹ ਤੋਂ ਪਹਿਲਾਂ ਖੇ ਖਾਂਦੀ ਰਹੀ ਕਿੱਥੇ ਸਾਡੇ ਕਰਮਾਂ ਚ ਇਹ ਮੜੀ ਪਈ ਸੀ ਨਖਸਮੇ ਪਤਾ ਨਹੀਂ ਇਹਦੇ ਤੋਂ ਕਦੋਂ ਖੇੜਾ ਛੁੱਟਣਾ ਕਦੋਂ ਨੇ ਬੇਬੇ ਕਰੀ ਸੀ ਉਹਦੇ ਨਾਲ ਗੱਲ ਕੀ ਕਹਿੰਦੀ ਬੇ ਪੁੱਤ ਕਰੀ ਸੀ ਮੈਂ ਕਿਹਾ ਜਾਂ ਤਾਂ ਇੱਥੋਂ ਆਪਣਾ ਡੰਡੀ ਡੋਰਾ ਚਾੱਕ ਕੇ ਤਿੱਤਰ ਹੋ ਜਾ ਜਾਂ ਫਿਰ ਆਪਣੇ ਪੇਕਿਆਂ ਤੋਂ ਪੈਸੇ ਮੰਗਵਾ ਸਾਡੇ ਪੱਲੇ ਢਿੱਲਾ ਨਹੀਂ ਹੈਗਾ ਤੇਰਾ ਜਨੇਪਾ ਯੂਨਪਾ ਕਰਾਉਣ ਨੂੰ ਕੋਲ ਕਾਹਨੂੰ ਬੇਬੇ ਉਹਨਾਂ ਕੋਲ ਮਲੰਗਾਂ ਕੋਲ ਕਿੱਥੇ ਆ ਪੈਸੇ ਹੋਰ ਪਤਾ ਪਾ ਲਵਾਂਗੇ ਪੈਸੇ ਨਾਲੇ ਆਪਾ ਨੂੰ ਕੀ ਪਤਾ ਬੇਦੀ ਕੁੱਖ ਚ ਕੁੜੀ ਆ ਕਿ ਮੁੰਡਾ ਜੇ ਕੁੜੀ ਜਾਂਪੇ ਸਾਡੇ ਤਾਂ ਪੈਸੇ ਬਰਬਾਦ ਹੋ ਜਾਣਗੇ ਗੱਲ ਤਾਂ ਤੇਰੀ ਠੀਕ ਆ ਬੇਬੇ ਹੋਰ ਨਹੀਂ ਕੁਝ ਬੋਲੀਏ ਬੇਪਤ ਬੋਲਣੋਂ ਤਾਂ ਗੱਠ ਦੀ ਜਵਾਨ ਐ ਦੀ ਲੱਗੀ ਸੀ ਮੋਰੇ ਭੰਕਣ ਸਣਾ ਤੀਆਂ ਫਿਰ ਤੱਤੀਆਂ ਤੱਸੀਆਂ ਬਹਿ ਗਿਆ ਮੂਰ ਦੀ ਝੱਗ ਵਾਂਗੂ ਆਹੀ ਗੱਲਾਂ ਤੋਂ ਖੇ ਛੱਡਦੀ ਐ ਬੇਬੇ ਮੈਂ ਤੈਨੂੰ ਉਦੋਂ ਕਿਹਾ ਸੀ ਵੀ ਨਾ ਕਰ ਇਹਦੇ ਨਾਲ ਰਿਸ਼ਤਾ ਉਦੋਂ ਤੂੰ ਵੀ ਨਹੀਂ ਮੰਨੀ ਮਾੜਾ ਜਿਹੇ ਦੀ ਮਾਂ ਆਪਣੇ ਪੈਰੀਂ ਆ ਕੇ ਕੀ ਡਿੱਗ ਪਈ ਤੂੰ ਤਾਂ ਝੱਟ ਰਸਤੇ ਨੂੰ ਹਾਂ ਕਰਤੀ ਬੇਪਤ ਫਸਿਆਂ ਨੇ ਮਾਰ ਤਾਂ ਖਾਣੀ ਸੀ ਕਹਿੰਦੇ ਹੁੰਦੇ ਜਦ ਦੁੱਖਣੀ ਚ ਸਿਰ ਆ ਗਿਆ ਦੋ ਸੱਟਾ ਵੱਧ ਕੀਤੀ ਤੇ ਘੱਟ ਕੀਤੀ ਜਦ ਇਹਦੀ ਮਾਂ ਆ ਕੇ ਇੱਕ ਲੈਣੀ ਜਹੀ ਰੋਣੇ ਲੱਗ ਪਈ ਫੇ ਗੜ ਪਿਆ ਢੋਲ ਵਜਾਉਣਾ ਹੀ ਪੈਣਾ ਸੀ ਉਹ ਕਾਣੂ ਬੇਬੇ ਤੂੰ ਵੀ ਉਹੀ ਪੇੜਲ ਜਾਨੀ ਆ ਮਾੜਾ ਜੇ ਕੋਈ ਰੋਣ ਲੱਗ ਜੇ ਉਹਨੂੰ ੱੱੱਕੇ ਮਾਰ ਕੇ ਬਾਹਰ ਕੱਢ ਦੇ ਆਪਣਾ ਕੀ ਕਰ ਲੈਂਦੀ ਉਹ ਪੁੱਤ ਜੇ ੱੱੱਕੇ ਮਾਰ ਕੇ ਉਹਨੂੰ ਬਾਹਰ ਕੱਢਦੀ ਨਾ ਉਹ ਸੱਥਾ ਪੰਚਾਇਤਾਂ ਚ ਜਾਂਦੀ ਜੇ ਪੰਚਾਇਤ ਕਰ ਲੈਂਦੀ ਨਾ ਸਾਰੇ ਪਿੰਡੇ ਸਾਡੀ ਮਿੱਟੀ ਪੱਟ ਹੋ ਜਾਣੀ ਸੀ ਬੇਬੇ ਉਹ ਐ ਕਿਵੇਂ ਚਲੀ ਜਾਂਦੀ ਬੇਬੇ ਉਹਨਾਂ ਨੂੰ ਆਪਦੀ ਇੱਜ਼ਤ ਨਹੀਂ ਪਿਆਰੀ ਨਾਲੇ ਕੀ ਪਤਾ ਆ ਕੀਦਾ ਗੰਦ ਚੱਕੀ ਫਿਰਦੀ ਆ ਪੁੱਤ ਇਹ ਤਾਂ ਹੁਣ ਚੱਲਣਾ ਹੀ ਪੈਣਾ ਸਿਆਣੇ ਕਹਿੰਦੇ ਹੁੰਦੇ ਆ ਵੇ ਗਲ ਪਿਆ ਢੋਲ ਬੁਜਾਉਣਾ ਹੀ ਪੈਂਦਾ ਹੁੰਦਾ ਕੋਈ ਨਾ ਬੇਬੇ ਹੋ ਰਾਵ ਬਥੇਰੇ ਨੇ ਜੇ ਕੁੜੀ ਹੋ ਗਈ ਨਾ ਇਹ ਤੋਂ ਮੈਂ ਤਲਾਕ ਲੈ ਲੂੰ ਵਧੀਆ ਬੰਨਾ ਵੇ ਸਦਰਿਆ ਤਲਾਕ ਕਿਤੇ ਐਵੇਂ ਮਿਲ ਜਾਊ ਅਗਲੀ ਵਿਆਹ ਦਾ ਖਰਚਾ ਲੈ ਕੇ ਖੇੜਾ ਛੱਡੂ ਆ ਜਿਹੜਾ ਜੰਮਣਾ ਜਾਂ ਜੰਮਣੀ ਉਹਦਾ ਖਰਚਾ ਅਲੱਗ ਲਊਗੀ ਤੂੰ ਇੱਕ ਕਮਾਈਆਂ ਹੀ ਮਾਰੀ ਜਾਣਾ ਹਾ ਇਹ ਵੀ ਸਾਲਾ ਸਿਆਪਾ ਹੀ ਆ ਬੇਬੇ ਤੂੰ ਵੀ ਬਾਲੀ ਡਰਪੋਕ ਆ ਆ ਮਿੱਟੀ ਪੱਟੂ ਮਿੱਟੀ ਪੱਟੂ ਵਾਲੀ ਗੱਲ ਕਹਿ ਕੇ ਨਵੀਂ ਢੇਰੀ ਢਾ ਜੰਨੀ ਆ ਬੇ ਪੁੱਤ ਢੇਰੀ ਨਹੀਂ ਢਾਉਂਦੀ ਤੈਨੂੰ ਬਚਾਉਣੀ ਆ ਅਗਲੀ ਤਾਂ ਲੋਕਾਂ ਨੂੰ ਤਮਾਸ਼ਾ ਦਿਖਾਣ ਲਈ ਤੇ ਹੋਰ ਬੈਠੀ ਐ ਓ ਬੇਬੇ ਕਿਤੇ ਨਹੀਂ ਤਮਾਸ਼ਾ ਦਿਖਾਉਂਦੀ ਨਾਲੇ ਕਰ ਕੀ ਲੈਣਗੇ ਆਪਣਾ ਉਹ ਜੇ ਪੰਚਾਇਤ ਜਾਣਗੇ ਤਾਂ ਆਪਾਂ ਵੀ ਕਹਿ ਦਾਂਗੇ ਆਪਣਾ ਹੀ ਕਰਨਾਂਗੇ ਐਵੇਂ ਡਰੀ ਜੰਨੀ ਆ ਤੂੰ ਤਾਂ ਇੰਨਾ ਸੌਖਾ ਨਹੀਂ ਹੈਗਾ ਤੈਨੂੰ ਮੈਂ ਕਿਹਾ ਨਾ ਬੇਵਲੇ ਕੁੜੀਆਂ ਦੀ ਸੁਣਦੇ ਆ ਮਿੱਟੀ ਪੱਟ ਹੋ ਜੋਗੀ ਸਾਡੀ ਜਲੂਸ ਨਿਕਲੂ ਲੱਗ ਉਹ ਕੁਝ ਨਹੀਂ ਨਿਕਲਦਾ ਕੋਈ ਨਹੀਂ ਹੁਣ ਮੈਂ ਦੇਖਣਾ ਵੀ ਕੀ ਕਰਨਾ ਤੇ ਕੀ ਨਹੀਂ ਕਰਨਾ ਉਹ ਚਲ ਕੋਈ ਨਹੀਂ ਫੇਰ ਨਾ ਇੰਨੇ ਸੋਚਿਆ ਕਰ ਇੰਨਾ ਜਾ ਆਰਾਮ ਕਰ ਲੈ ਬੰਦ ਚੜ ਧੁੱਪੇ ਫਿਰਿਆ ਰਹਿਣਾ ਚਲ ਚੰਗਾ ਉਹ ਵੀ ਕਰ ਲੈ ਆਰਾਮ ਕੋਈ ਗੱਲ ਨਹੀਂ ਇਹ ਤੋਂ ਖੜਾ ਤਾਂ ਛਡਾਉਣਾ ਪੈਣਾ ਛਡਾਉਂਗੀ ਵੀ ਐਦਾਂ ਦਾ ਖੜਾ ਨਾ ਹਮ ਮੜ ਕੇ ਇਸ ਘਰ ਵੱਲ ਮੂੰਹ ਬਿਨਾ ਕਰੂੰਗੀ ਕੋਈ ਗੱਲ ਨਹੀਂ ਦੇਖਦੇ ਆਂ ਕੀ ਕਰਨਾ ਕੀ ਨਹੀਂ ਐਨਾ ਮੇਰਾ ਪੁੱਤ ਦੁਖੀ ਕਰ ਛੱਡਿਆ ਕੀ ਕਰਾਂ ਗਲਤੀ ਵੀ ਪੁੱਤ ਦੀ ਐ ਦੇਖ ਪਾਈ ਮੈਂ ਤਾਂ ਤੁਹਾਡੀ ਕੁੜੀ ਨੂੰ ਕਹਿ ਦਿੱਤਾ ਸੀ ਪਤਾ ਨਹੀਂ ਹੁਣ ਉਹਨੇ ਤੁਹਾਨੂੰ ਦੱਸਿਆ ਜਾਂ ਨਹੀਂ ਦੱਸਿਆ ਇਹ ਨਹੀਂ ਮੈਨੂੰ ਪਤਾ ਮਾਸੀ ਜੀ ਉਹਨੇ ਮੈਨੂੰ ਦੱਸਿਆ ਫੇਰ ਹੀ ਆਇਆ ਮੈਂ ਤੁਹਾਨੂੰ ਵੀ ਪਤਾ ਹੈ ਮੇਰੇ ਘਰ ਵਾਲੀ ਦਾ ਵੀ ਵੱਡਾ ਆਪਰੇਸ਼ਨ ਹੋਇਆ ਬਈ ਮੈਂ ਹੁਣ ਕੀ ਕਰਾਂ ਜੇ ਤੇਰੀ ਘਰ ਵਾਲੀ ਦਾ ਵੱਡਾ ਆਪਰੇਸ਼ਨ ਹੋਇਆ ਇਹ ਤੁਹਾਡੇ ਘਰ ਦਾ ਮਾਮਲਾ ਹੈ ਆਪੇ ਸਲ ਜਾਓ ਤੁਹਾਨੂੰ ਵੀ ਪਤਾ ਮਾਸੀ ਜੀ ਮੇਰਾ ਖਰਚਾ ਬਣਾ ਹੋ ਗਿਆ ਮੈਂ ਤਾਂ ਇਹ ਕਹਿੰਦਾ ਸੀ ਆਪਾਂ ਰਲ ਮਿਲ ਕੇ ਕਰ ਲੈਂਦੇ ਆ ਦੇਖ ਬਈ ਜੇ ਸਾਡੇ ਕੋਲ ਹੁੰਦੇ ਸੀ ਲਾ ਦਿੰਦੇ ਤੁਹਾਡੀ ਕੁੜੀ ਤਾਂ ਨਿਤ ਨਵੇਂ ਖਰਚੇ ਕਰਾਉਂਦੀ ਆ ਸਾਡੇ ਤਾਂ ਨਹੀਂ ਇੰਨੇ ਖਰਚੇ ਚੱਕ ਹੁੰਦੇ ਉਹਦੇ ਆ ਇੱਕ ਵਾਰੀ ਸੁਣ ਲੈਣਾ ਚਾਹੀਏ 10 ਵਾਰੀ ਸੁਣ ਲੈ ਪਰ ਮਾਸੀ ਜੀ ਇਹ ਜੇ ਟਾਈਮ ਤਾਂ ਬੰਦਾ ਫਟ ਛੱਟ ਕੇ ਵੀ ਕਰ ਲੈਂਦਾ ਹੈਗਾ ਪੋਤਾ ਹੋਵੇ ਜਾਂ ਪੋਤੀ ਬੱਚਣੀ ਤਾਂ ਸੋਡੀ ਐ ਦੇਖ ਭਾਈ ਮੈਨੂੰ ਕਮਾ ਫਰਾ ਕੇ ਗੱਲ ਨਹੀਂ ਕਰਨੀ ਆਉਂਦੀ ਜਿਵੇਂ ਜਨੇਪੇ ਤੇ ਪੈਸੇ ਲਾਤੇ ਨਾ ਆ ਤੁਹਾਡਾ ਜਿਹੜਾ ਦੇਣ ਲੈਣਾ ਮੈਂ ਠੋਕ ਵਜਾ ਕੇ ਲਵੂੰਗੀ ਹਾਂ ਵਿਆਹ ਵੇਲੇ ਤਾਂ ਤੁਸੀਂ ਕਹਿੰਦੇ ਸੀ ਵੀ ਅਸੀਂ ਕੁਛ ਨਹੀਂ ਲੈਣਾ ਚਾਹੇ ਚਾਰ ਕੱਪੜੇ ਆ ਜੇ ਤੋਰ ਦਿਓ ਹੁਣ ਕੀ ਹੋ ਗਿਆ ਫਿਰ ਉਹੀ ਟਾਈਮ ਨੂੰ ਤਾਂ ਅਸੀਂ ਪਛਤਾਉਨੇ ਆ ਰੋਨੇ ਆ ਜੇ ਆ ਮਜਬੂਰੀ ਨਾਲ ਗੱਲ ਪੈਂਦੀ ਤੱਕਾ ਨੂੰ ਅਸੀਂ ਆਹ ਗੱਲ ਪਾਉਂਦੇ ਆਪਣੇ ਫਾਹਾ ਮਜਬੂਰੀਆਂ ਤਾਂ ਮਾਸੀ ਜੀ ਵੱਡੇ ਵੱਡੇ ਲੋਕਾਂ ਨੂੰ ਕਰਾ ਦਿੰਦੀਆਂ ਨਾ ਹਾਰਨ ਨੂੰ ਕਿਹੜਾ ਸੀ ਯੰਗ ਲੜੀ ਆ ਤੇਰੀ ਮਾਂ ਆ ਗਈ ਸਾਡੇ ਪੈਰ ਫੜ ਲੈ ਸਾਨੂੰ ਹਾਂ ਕਰਨੀ ਪਈ ਕੋਈ ਨਾ ਮਾਸੀ ਜੀ ਸਾਨੂੰ ਵੀ ਪਤਾ ਨਹੀਂ ਸੀ ਵੀ ਸਾਡੀ ਕੁੜੀ ਆ ਚੰਦ ਚਾੜੀ ਬੈਠੀ ਐ ਹੁਣ ਦੋਸ਼ ਕੀ ਦੇਈਏ ਇਹ ਤਾਂ ਭਾਈ ਤੂੰ ਪਹਿਲਾਂ ਸੋਚਣਾ ਸੀ ਪਹਿਲਾਂ ਤਾਂ ਵਾਰਾਗਰਦੀ ਕਰਦੀਆਂ ਉਹਨਾਂ ਨੂੰ ਖੁੱਲਾ ਛੱਡ ਦਿੰਦੇ ਆ ਫਿਰ ਤੁਸੀਂ ਬਗਾਨੇ ਮੁੰਡਿਆਂ 'ਚ ਕਸੂਰ ਕੱਢਦੇ ਫਿਰਦੇ ਹੋ ਸੱਥਾ ਪੰਚਾਇਤਾਂ ਦੇ ਡਰਾਵੇ ਦਿੰਦੇ ਹੋ ਮੇਰੀ ਗੱਲ ਸੁਣ ਲੈ ਭਾਈ ਇੱਕ ਵਾਰੀ ਕਹ ਹਲਾ ਚਾਹੇ ਮੇਰੇ ਤੋਂ 10 ਵਾਰੀ ਕਹ ਹਲਾ ਮੇਰੀ ਲੋੜ ਹੀ ਕਰਦੀ ਉਹਨੂੰ ਇੱਥੇ ਰੱਖਣ ਲਈ ਕਸੂਰ ਇੱਕ ਦਾ ਨਹੀਂ ਹੁੰਦਾ ਮਾਸੀ ਜੀ ਦੋਵਾਂ ਦਾ ਹੁੰਦਾ ਹੈ ਕਸੂਰ ਤਾਂ ਦੋਨਾਂ ਦਾ ਹੁੰਦਾ ਸਹਿਮਤੀ ਕਰਕੇ ਇੱਥੇ ਤੱਕ ਨਾ ਬਤਾਈ ਆ ਥੋੜੀ ਕੁੜੀ ਸਹਿਮਤ ਸੀ ਅਜੇ ਆਹ ਖੂ ਖੋ ਨਾ ਹੁੰਦੀ ਮੈਂ ਤਾਂ ਕਦੀ ਰਿਸ਼ਤਾ ਹੀ ਨਹੀਂ ਸੀ ਲੈਣਾ ਮਾਰਦੀ ਗੁੱਤਣੀਆਂ ਭਗਾ ਕੇ ਬਾਹਰ ਬੇ ਦਫਾ ਹੋ ਜਿੱਥੇ ਦੀ ਹੈ ਗਈਆਂ ਚਲੋ ਮਾਸੀ ਜੀ ਇਸ ਗੱਲ ਤੇ ਮਿੱਟੀ ਪਾਓ ਹੁਣ ਤੁਸੀਂ ਦੱਸੋ ਵੀ ਕੀ ਮੰਗਦੀ ਹੋ ਨਾ ਦੇਖ ਟੋਨੀ ਮੰਗਲ ਨੂੰ ਮੈਂ ਕਿੜਾ ਇੱਥੇ ਸੋਨੇ ਦੀਆਂ ਮੋਹਰਾ ਮੰਗ ਲਈਆਂ 2-4 ਟੁੰਮਾ ਤੇ ਥੋੜਾ ਜਿਹਾ ਕੈਸ਼ੇ ਮੰਗਿਆ 2-4 ਟੁੰਮਾ ਮਾਸੀ ਤੇ ਨਾ ਕੈਸ਼ ਕਰੇ ਦੀ ਨਾ 2-4 ਟੁੰਮਾ ਤੇ ਸਾਹ ਚੜਾ ਰਿਹਾ ਕਾਕਾ ਮੇਰੀ ਗੱਲ ਸੁਣ ਆ ਜਾ ਤੇਰੇ ਜਵਾਕ ਹੋਇਆ ਤੇਰੀ ਸੱਸ ਨਹੀਂ ਸੀ ਘਨੇ ਗੱਟੇ ਲਿਾਈ ਤੇਰੀ ਮਾਂ ਵਾਸਤੇ ਇਹੀ ਵਸ ਮੇਰੇ ਵਾਸਤੇ ਚਾਹੀਦਾ ਨਾ ਮੈਨੂੰ ਵੀ ਤਾਂ ਮਾੜਾ ਮੋਟਾ ਤੁਮ ਛਲਾ ਚਾਹੀਦਾ ਹੀ ਐ ਤੂੰ ਤਾਂ ਮਾਸੀ ਜੀ ਇੱਕ ਅੱਧੀ ਹੁੰਦੀ ਐ ਤੇ ਇੰਨੇ ਟੂਮਾ ਤੁਸੀਂ ਕੀ ਕਰਨੀ ਐ ਨਾ ਮੈਂ ਕਿ ਟੂਮਾ ਖਰਚ ਮਾਰਨੀ ਆ ਤੁਹਾਡੀ ਭੈਣ ਦੇ ਕੰਮ ਹੋਣੀਆਂ ਤੇ ਫਿਰ ਮਾਸੀ ਜੀ ਇੰਨਾ ਕੈਸ਼ ਕੀ ਕਰਨਾ ਹੈ ਕੈਸ਼ ਮੇਰੇ ਮੁੰਡੇ ਦੇ ਬੁਲੇਟ ਵਾਸਤੇ ਪੂਰਾ 2 ਤੋਂ 2.5 ਲੱਖ ਰੁਪਈਆ ਜੇ ਲਿਆਉਂਗੇ ਮੁੰਡੇ ਦੀ ਭੰਜੀਰੀ ਤੇ ਤਾਂ ਠੀਕ ਐ ਨਹੀਂ ਲੈ ਜਾਓ ਆਪਣੀ ਧੀ ਨੂੰ ਕੋਈ ਨਾ ਮਾਸੀ ਜੀ ਜੇ ਮੇਰੇ ਤੋਂ ਹੋ ਸਕਿਆ ਤਾਂ ਮੈਂ ਜਰੂਰ ਕਰੂੰਗਾ ਜੇ ਧੀ ਵਸਾਣੀ ਹੋਈ ਨਾ ਪੰਜੀਰੀ ਤੇ ਸਭ ਕੁਝ ਲੈ ਆਏ ਹੋ ਨਹੀਂ ਸਾਸਰੀ ਘਰ ਹੈ ਚਲੋ ਠੀਕ ਹੈ ਮਾਸੀ ਜੀ ਮੈਂ ਚਲਦਾ ਕਿੱਥੇ ਨੰਗਾ ਮਲੰਗਾ ਨਾ ਬਾਪਿਆ ਗਿਆ ਸਾਡਾ ਵੀਰੇ ਆ ਤੁਸੀਂ ਕੀ ਕਹੀ ਜਾਂਦੇ ਹੋ ਮੰਮੀ ਨੇ ਸੱਚੀ ਇੰਨਾ ਕੁਝ ਮੰਗ ਲਿਆ ਕਿਉਂ ਪੈਣੀ ਤੈਨੂੰ ਯਕੀਨ ਨਹੀਂ ਮੇਰੇ ਤੇ ਇਹ ਨਹੀਂ ਯਕੀਨਤਾ ਪੁੱਛਲਾ ਜਾ ਕੇ ਉਹਨਾਂ ਨੂੰ ਨਹੀਂ ਨਹੀਂ ਵੀਰੇ ਯਕੀਨ ਦੀ ਗੱਲ ਨਹੀਂ ਹੈਗੀ ਤੇ ਨਾਲੇ ਪੁੱਛਾਂ ਵੀ ਕੀ ਨੂੰ ਅਨਮੋਲ ਤਾਂ ਤੁਹਾਡੇ ਆਉਣ ਦੀ ਗੱਲ ਸੁਣ ਕੇ ਸ਼ਹਿਰ ਚਲਾ ਗਿਆ ਤੇ ਮੰਮੀ ਚਾਚੀ ਕੋਲ ਚਲੀ ਗਈ ਉਹ ਤੂੰ ਦੱਸ ਪੈਣੀ ਕੀ ਕਰਨਾ ਹੈ ਮੈਂ ਕੀ ਦੱਸਾਂ ਵੀਰੇ ਮੈਂ ਤਾਂ ਐਡੀ ਵੱਡੀ ਗਲਤੀ ਕਰਕੇ ਨਾ ਤੁਹਾਨੂੰ ਆ ਕੇ ਸੁਣ ਲਈ ਮਜਬੂਰ ਕਰਤਾ ਕੋਈ ਨਾ ਪੈਣੀ ਚੁੱਪ ਕਰ ਜਾ ਤੂੰ ਰੋਣਾ ਪੈਣੀ ਜਦੋਂ ਤੂੰ ਨਿੱਕੀ ਹੁੰਦੀ ਸੀ ਉਦੋਂ ਵੀ ਬਥੇਰੀਆਂ ਗਲਤੀਆਂ ਕਰਦੀ ਸੀ ਉਦੋਂ ਕਿਹੜਾ ਤੈਨੂੰ ਮੈਂ ਮaaf ਨਹੀਂ ਕਰਦਾ ਸੀ ਵੀਰੇ ਉਦੋਂ ਦੀ ਗਲਤੀ ਤੇ ਹੁਣ ਦੀ ਗਲਤੀ 'ਚ ਬਹੁਤ ਫਰਕ ਆ ਉਦੋਂ ਮੈਂ ਵੀ ਛੋਟੀ ਸੀ ਤੇ ਗਲਤੀ ਵੀ ਛੋਟੀ ਹੁੰਦੀ ਸੀ ਹੁਣ ਮੈਂ ਵੱਡੀ ਹੋ ਗਈ ਤੇ ਮੇਤੋਂ ਗਲਤੀ ਬਹੁਤ ਵੱਡੀ ਹੋ ਗਈ ਫੇਰ ਕੀ ਹੋਇਆ ਭੈਣੇ ਇਹ ਵੀ ਕਿਸੇ-ਕਿਸੇ ਭਰਾ ਦਾ ਜਿਗਰਾ ਹੁੰਦਾ ਹੈ ਜੋ ਆਪਣੀ ਭੈਣ ਦੀ ਗਲਤੀ ਨੂੰ ਮaaf ਕਰਦੀ ਹੈ ਤੂੰ ਤਾਂ ਮਾਫ਼ ਕਰ ਦੇਗਾ ਵੀਰੇ ਪਰ ਮੈਂ ਰੱਬ ਨੂੰ ਕੀ ਮੂੰਹ ਦਿਖਾਉਂਗੀ ਵੀ ਮੈਂ ਆਪਣੇ ਭਰਾ ਨੂੰ ਕਰਜ਼ੇ 'ਚ ਡੋਬਣ ਲੱਗੀ ਆ ਨਾ ਮੇਰੀ ਭੈਣ ਰੋਣਾ ਹੋਰ ਕੋਈ ਚਾਰਾ ਵੀ ਹੈ ਨਹੀਂ ਕੋਈ ਨਾ ਕੋਈ ਹੱਲ ਤਾਂ ਕਰ ਨਹੀਂ ਪੈਣਾ ਵੀਰੇ ਮੈਂ ਤੇ ਇਹ ਦੇਣਾ ਕਿਵੇਂ ਮੋੜੂੰਗੀ ਜਿੰਨਾ ਟਾਈਮ ਮੇਰੇ ਆ ਸਾਥ ਚੱਲਦੇ ਨੇ ਨਾ ਮੇਰਾ ਹਰ ਸਾਥ ਤੇਰੇ ਤੋਂ ਗੁਰਬਾਣਾ ਵੀਰੇ ਹੈ ਕਮਲੀ ਨਾ ਹੋਵੇ ਤਾਂ ਨਾਈ ਤੁ ਵੀ ਕਹਿੰਦੇ ਹੁੰਦੇ ਐ ਨਾਲੇ ਆਪਾਂ ਇੰਨੇ ਗਏ ਗੁਜਰੇ ਵੀ ਹੈ ਨਹੀਂ ਵੀਰੇ ਚਾਹੇ ਆਪਾਂ ਲੱਖ ਮੀਰ ਪਰ ਜਦੋਂ ਕੁੜੀ ਨੂੰ ਨਾ ਲਾਲਚੀ ਸਾਰੇ ਮਿਲ ਜਾਣ ਤਾਂ ਪਰਾਂ ਲੱਖ ਤੋਂ ਕੱਖ ਹੋ ਜਾਂਦੇ ਆ ਕੋਈ ਨਾ ਭੈਣੇ ਨੀਤਾਂ ਨੂੰ ਮਰਾਦਾ ਹੁੰਦੀਆਂ ਜੇ ਨੀਤ ਸਿੱਧੀ ਹੋਵੇ ਨਾ ਤਾਂ ਰੱਬ ਹੋਰ ਦੇ ਦਿੰਦਾ ਤੇਰਾ ਵੀ ਪਰਿਵਾਰ ਆ ਵੀਰੇ ਤੂੰ ਵੀ ਆਪਦਾ ਜ਼ਮਤ ਪਲਣਾ ਹੁਣ ਮੈਂ ਤੈਨੂੰ ਕੀ ਆਖਾਂ ਤੂੰ ਪਹਿਲੇ ਵੇਚੇ ਚੱਕੋ ਕੇ ਕਹਿ ਪਰ ਮੈਂ ਤਾਂ ਫੈਸਲਾ ਕਰ ਲਿਆ ਵੀ ਇਹਨਾਂ ਦਾ ਮੱਥਾ ਡੰਮਾਂਗੇ ਉਹ ਤਾਂ ਮੰਮੀ ਹੁਣੀ ਕਹਿੰਦੇ ਸੀ ਵੀ ਜੇ ਮੁੰਡਾ ਹੋਇਆ ਤੇ ਜਾਪੇ ਦਾ ਸਾਰਾ ਖਰਚਾ ਅਸੀਂ ਕਰਾਂਗੇ ਪਰ ਹੁਣ ਤੈਨਾਂ ਨੇ 1 ਰੁਪਿਆ ਵੀ ਨਹੀਂ ਲਾਇਆ ਚੱਲ ਛੱਡ ਫੇਰ ਕੀ ਹੋਇਆ ਤੂੰ ਸਾਡੀ ਕੁਛ ਲੱਗਦੀ ਨਹੀਂ ਤੇਰੀ ਭਾਬੀ ਬਹੁਤ ਚੰਗੀ ਐ ਜਦੋਂ ਉਹ ਨੂੰ ਆ ਕੁਝ ਪਤਾ ਲੱਗਿਆ ਨਾ ਉਹਨੇ ਮੈਨੂੰ ਉਹਦੀ ਭੇਜਤਾ ਤੇਰੇ ਕੋਲੇ ਵੀਰੇ ਭਾਬੀਆਂ ਤਾਂ ਮਾਵਾ ਵਰਗੀਆਂ ਹੁੰਦੀਆਂ ਨੇ ਤੇ ਕਰਮ ਵਾਲੀ ਹੁੰਦੀ ਆ ਉਹ ਕੁੜੀ ਜਿਹਨੂੰ ਇਹਨਾਂ ਪਿਆਰ ਕਰਨ ਵਾਲੀ ਭਾਬੀ ਮਿਲਦੀ ਆ ਚੱਲ ਭੈਣੇ ਹਾਂ ਤੂੰ ਟੈਨਸ਼ਨ ਨਾ ਲਈ ਠੀਕ ਐ ਤੇ ਮੈਂ ਚੱਲਦਾ ਜਾ ਕੇ ਪੈਸੇ ਦਾ ਇੰਤਜ਼ਾਮ ਕਰਦਾ ਇਹ ਮਾਸੀ ਆ ਗਈ ਤਾਂ ਕਹੂਗੀ ਪਤਾ ਨਹੀਂ ਕੀ ਚੱਲਣਾ ਕਰਦਾ ਪਰ ਤੂੰ ਰੋਟੀ ਤਾਂ ਖਾ ਜਾ ਵੀਰੇ ਮੈਂ ਹੁਣੀ ਬਣਾ ਦਿੰਨੀ ਆ ਨਹੀਂ ਨਹੀਂ ਭੈਣੇ ਮੈਂ ਚੱਲਦਾ ਤੂੰ ਨਾਲੇ ਆਪਦਾ ਧਿਆਨ ਰੱਖਿਆ ਕਰ ਠੀਕ ਐ ਵੀਰੇ ਚੱਲ ਵੀ ਤੂੰ ਵੀ ਧਿਆਨ ਨਾਲ ਜਾਈ ਨਾਲ ਭਾਬੀ ਦਾ ਖਿਆਲ ਰੱਖੀ ਚਾ ਠੀਕ ਐ ਭੈਣੇ ਮੈਂ ਜਾ ਕੇ ਕਰਦਾ ਪੈਸੇ ਦਾ ਇੰਤਜ਼ਾਮ ਚਲੋ ਰੱਬ ਇਹ ਜਪਰਾ ਤੇ ਇਹ ਜਿਪਾ ਵੀ ਸਭ ਨੂੰ ਦੇ ਨਹੀਂ ਅੱਜ ਕੱਲ ਕੋਣ ਕਿਸੇ ਨੂੰ ਪੁੱਛਦਾ ਭਾਬੀਆਂ ਦੇ ਆਉਣ ਨਾਲ ਨਾ ਪਰਾਉ ਹੀ ਬਦਲ ਜਾਂਦੇ ਆ ਪਰ ਰੱਬ ਨੇ ਸੋਹਰੇ ਵੱਲੋਂ ਤਾਂ ਨਹੀਂ ਪਰ ਪੇਕੇ ਵੱਲੋਂ ਮੇਰੀ ਕਿਸਮਤ ਬਹੁਤ ਵਧੀਆ ਲਿਖੀ ਆ ਮੈਨੂੰ ਆਹੀ ਉਮੀਦ ਸੀ ਤੇਰੇ ਨੰਦ ਪੇਕਿਆਂ ਤੋਂ ਕਿੱਥੇ ਮੈਂ ਆਪਣਾ ਮੁੰਡਾ ਤੇਰੇ ਨਾਲ ਵਿਆਹ ਲਿਆ ਕੁਛ ਨਹੀਂ ਦਿੱਤਾ ਕੰਜਰਾਂ ਨੇ ਬਸ਼ਰਮ ਕਿਸੇ ਥਾਂ ਦੇ ਕਿੱਥੇ ਮੇਰੇ ਘਰ ਵਿੱਚ ਤੂੰ ਧਰੀ ਪਈ ਸੀ ਮੰਮੀ ਹੁਣ ਵੀਰੇ ਹੁਣੀ ਇੰਤਜ਼ਾਮ ਕਰੀ ਤੇ ਜਾਂਦਾ ਇੱਕੋ ਲੱਖ ਤੋਂ ਹੁਣ ਕੀ ਕਰ ਦੇਣਾ ਉਹ ਨਾ ਪਿਛਲੇ 10 ਦਿਨਾਂ ਤੋਂ ਤੇਰਾ ਵੀਰਾ ਇੱਥੋਂ ਗਿਆ ਹੋਇਆ 10 ਦਿਨਾਂ ਅੱਜ ਤੱਕ ਪ੍ਰਬੰਧ ਹੋਇਆ ਨਾ ਹੁਣ ਕੀ ਇੱਕ ਦਿਨ ਵਿੱਚੋਂ ਪ੍ਰਬੰਧ ਕਰ ਲਊਗਾ ਨਾਲੇ ਉਹਨੂੰ ਨੰਗ ਮੰਲੰਗ ਨੂੰ ਕੌਣ ਦੇਊਗਾ ਉਧਾਰ ਪੈਸੇ ਮੰਮੀ ਇਹ ਤਾਂ ਤੁਹਾਨੂੰ ਵੀ ਪਤਾ ਨਾ ਵੀ ਪੈਸੇ ਕਿਹੜੇ ਧਰਾਖਤਾਂ ਲੱਗਦੇ ਆ ਵੀ ਜਿਹੜਾ ਜਦੋਂ ਜੀ ਕੀਤਾ ਵੀਰਾ ਤੋੜ ਲਿਆਊਗਾ ਹਲੇ ਹੁਣ ਤਾਂ ਭਾਬੀ ਦਾ ਆਪਰੇਸ਼ਨ ਹੋਇਆ ਕਿੰਨਾ ਖਰਚਾ ਹੋਇਆ ਵੀਰੇ ਦਾ ਉਥੇ ਤਾਂ ਹੀ ਤਾਂ ਮੈਂ ਕਹਿਨੀ ਆ ਵੀ ਤੇਰੀ ਪਰਝਾਈ ਦਾ ਆਪਰੇਸ਼ਨ ਹੋਇਆ ਉਸ ਤਾਂ ਸਿਰੇ ਦਾ ਕਰਜ਼ਾਈ ਆ ਪਹਿਲੇ ਨੰਗ ਮਲੰਗਾ ਉਹਨੇ ਕਿੱਥੋਂ ਸਾਨੂੰ ਦੇ ਦੇਣੇ ਆ ਪੈਸੇ ਮੰਮੀ ਸਾਰੇ ਦੁਨੀਆ ਹੀ ਕਰਜ਼ਾਈ ਆ ਮੇਰਾ ਭਰਾ ਇਕੱਲਾ ਹੀ ਕਰਜ਼ਾਈ ਨਹੀਂ ਹੈਗਾ ਨਾਲੇ ਲੋਡ ਪੈਂਦੇ ਨਾ ਸਭਨੇ ਕਰਜ਼ਦਾਰ ਬਨਣਾ ਪੈਂਦਾ ਮੇਰੀ ਗੱਲ ਸੁਣਨੀ ਸਾਰੀ ਦੁਨੀਆ ਕਰਜ਼ਾਈ ਆ ਪਰ ਤੇਰੇ ਭਾਈ ਜਿੰਨੀ ਕਰਜ਼ਾਈ ਨਹੀਂ ਹੈਗੀ ਸਾਰੇ ਪੇਕੇ ਨਾ ਆਪਣੀਆਂ ਧੀਆਂ ਦਾ ਪਹਿਲਾਂ ਸੋਚਦੇ ਆ ਪਰ ਤੇਰੇ ਪੇਕੇ ਨੇ ਕੀ ਸੋਚਿਆ ਤੇਰੀ ਮਾਂ ਤਾਂ ਆ ਕੇ ਮੇਰੇ ਪੈਰੀਂ ਡਗ ਪਈ ਤੇ ਮੈਨੂੰ ਤੇਰਾ ਰਿਸ਼ਤਾ ਲੈਣਾ ਪਿਆ ਉਹ ਵੀ ਆਪਣੇ ਮੁੰਡੇ ਕਰਕੇ ਨਹੀਂ ਮੈਂ ਤੇਰਾ ਰਿਸ਼ਤਾ ਕਦੇ ਨਾ ਲੈਂਦੀ ਮੰਮੀ ਜੀ ਤਾਂ ਇਹ ਕਦੇ ਖਤ ਨਾਲ ਨਹੀਂ ਵੱਸਦੀ ਮੈਂ ਕੱਲੀ ਗੱਲ ਤਾਂ ਥੋੜੀ ਸੀ ਤੁਹਾਡੇ ਮੁੰਡੇ ਦੀ ਵੀ ਬਰਾਬਰ ਗੱਲਤੀ ਸੀ ਖੈਰ ਹੁਣ ਤਾਂ ਤੁਸੀਂ ਕੁਝ ਮਰਜ਼ੀ ਕਹੀ ਜਾਓ ਫੜਾਓ ਰੇ ਜਵਾ ਜੋ ਆਪਾਂ ਸਾਡਾ ਫੜਾ ਜੋ ਮੇਰੇ ਨਾਲ ਸਭ ਜਵਾਨ ਕੇ ਮੈ ਲੜਾਉਣੀ ਹੈ ਤੂੰ ਹੈ ਮਮੀ ਚਾੜ ਲੜਾਉਣੀ ਹੈ ਜਵਾਨ ਮੇਰੇ ਨਾਲ ਮਮੀ ਚਾੜ ਦੋ ਮੱਫੀ ਚਾੜ ਦੋ ਦਿਲਤਾ ਕਰਦਾ ਤੇਰੇ ਗੁਲੇ ਜਾਨੋ ਦਾ ਕਾਦਨਾ ਤੈਨੂੰ ਕੱਢਾ ਇੱਥੋਂ ਬਾਹਰ ਚੱਲ ਵਾ ਚੱਲ ਮੇਰੇ ਬੇਰੇ ਨਾਮ ਨੂੰ ਤੂੰ ਮਾਸੀ ਜੀ ਕੀ ਕਰਨ ਲੱਗਿਓ ਤੁਸੀਂ ਕਿਹੜੇ ਕਸੂਰ ਦੀ ਸਜ਼ਾ ਮੈਨ ਲੱਗਿਓ ਇਹਨੂੰ ਕਸੂਰ ਪੁੱਛਦਾ ਕਿਹੜਾ ਕਿਹੜਾ ਕਸੂਰ ਦੱਸੀਏ ਇੱਕ ਕਸੂਰ ਹੋਵੇ ਤਾਂ ਦੱਸਾਂ ਰੋਟੀ ਪਾਣੀ ਇਹਨੂੰ ਨਹੀਂ ਬਣਾਉਣਾ ਦਾ ਕੰਮ ਧੰਦਾ ਇਹਨੂੰ ਨਿਕੋਈ ਆਉਂਦਾ ਬੋਲਣ ਦੀ ਤਮੀਜ਼ ਇਹਨੂੰ ਹੈ ਨਹੀਂ ਹੋਰ ਦੱਸ ਕਿਹੜਾ ਕਸੂਰ ਪੁੱਛਦਾ ਬਸ ਮਾਫੀ ਬਸ ਗੱਲਾਂ ਨਾ ਟਾਲ ਮੈਨੂੰ ਪਤਾ ਸੀ ਇੱਕ ਦਿਨ ਇਹੀ ਕੁਛ ਹੋਣਾ ਜਿਵੇਂ ਭੈਣ ਦੀ ਜ਼ੁਬਾਨ ਚੱਲਦੀ ਹੈ ਉਵੇਂ ਭਾਈ ਦੀ ਚੱਲਦੀ ਹੈ ਮੇਰੇ ਘਰ ਆ ਕੇ ਰੋਮ ਮਾਰਦਾ ਲੈ ਜਾ ਇਹਨੂੰ ਅਸੀਂ ਨਹੀਂ ਰੱਖਣੀ ਆਹੀ ਕੋਈ ਚਾਹੀਦਾ ਸੀ ਨਾ ਤੁਹਾਨੂੰ ਵਾਸੀ ਜੀ ਜੇ ਆਉਂਦੀ ਭੈਣ ਦੀ ਖਾਤਰ ਮੈਨੂੰ ਆਪਦੀ ਜਿੰਦ ਵੀ ਵੇਚਣੀ ਪੈ ਦੇਣਾ ਤਾਂ ਉਹ ਵੀ ਵੇਚ ਕੇ ਤੇਰਾ ਢਿੱਡ ਭਰ ਦੂੰ ਵੀਰੇ ਸਭ ਮੈਂ ਨਹੀਂ ਸੀ ਚਾਹੁੰਦਾ ਵੀ ਕਰਜ਼ਾ ਚੱਕ ਕੇ ਇਹਨਾਂ ਦਾ ਢਿੱਡ ਭਰਾਂ ਪਰ ਮੈਂ ਦੋ ਕਿੱल्ल्या ਚੋਂ ਨਾ ਇੱਕ ਕਿੱਲਾ ਵੇਚ ਕੇ ਇਹਨਾਂ ਦਾ ਢਿੱਡ ਭਰਿਆ ਪਰ ਵੀਰੇ ਤੂੰ ਕੀ ਕਰੇਗਾ ਪਹਿਲੇ ਤੋਂ ਬਿਨਾ ਨਾਲੇ ਭਾਬੀ ਤੇਰੀ ਭਾਬੀ ਨੇ ਸਲਾਹ ਦਿੱਤੀ ਸੀ ਭੈਣੇ ਉਹਦੀ ਸਲਾਹ ਮੰਨ ਕੇ ਮੈਂ ਇਹ ਸਭ ਕੁਝ ਕੀਤਾ ਵੀਰੇ ਮੈਂ ਤੇਰੇ ਦੇਣਦਾਰ ਹਾਂ ਮਾਸੀ ਜੀ ਤੁਸੀਂ 2 ਲੱਖ ਮੰਗਿਆ ਸੀ ਨਾ ਪੂਰਾ 5 ਲੱਖ ਹੈ ਤੇ ਨਾਲਿਆ ਹਟੂਮਾ ਤੇਰੇ ਕੱਲੀ ਵਾਸਤੇ ਚੱਲ ਠੀਕ ਆ ਪਾਣੇ ਮੈਂ ਚਾਉਣਾ ਟੋਨੀ ਪੁੱਤ ਮੈਨੂੰ ਮਾਫ ਕਰ ਦੇ ਮੈਂ ਮੈਂ ਪਾਪਣ ਮੈਂ ਮੈਂ ਬਹੁਤ ਤਕਲੀਫ ਦਿੱਤੀ ਐ ਤੁਹਾਨੂੰ ਦੋਵਾਂ ਨੂੰ ਮੈਨੂੰ ਮਾਫ ਕਰ ਦੇ ਪੁੱਤ ਠੀਕ ਏ ਤੁਸੀਂ ਮੈਨੂੰ ਮਾਫ ਕਰ ਦੇ ਮੈਂ ਤੈਨੂੰ ਕਦੀ ਧੀ ਸਮਝਿਆ ਹੀ ਨਹੀਂ ਮੈਂ ਤਾਂ ਕਦੀ ਤੈਨੂੰ ਨੋ ਵੀ ਨਹੀਂ ਸਮਝਿਆ ਮੈਂ ਤੈਨੂੰ ਬਹੁਤ ਤੰਗ ਪਰੇਸ਼ਾਨ ਕੀਤਾ ਮੇਰੀ ਤੈ ਮੈਨੂੰ ਮਾਫ ਕਰ ਦੇ ਨਾਲੇ ਪਾਪੀ ਕੌਣ ਇਹ ਤਾਂ ਉੱਪਰ ਵਾਲਾ ਜਾਣਦਾ ਮਸੀ ਜੀ ਹੁਣ ਮੈਨੂੰ ਜਾਣ ਦੋ ਮੈਂ ਜਿਹੜਾ ਆਪਣਾ ਕੰਮ ਕਰਨਾ ਸੀ ਕਰਤਾ ਟੋਨੀ ਪੁੱਤ ਮੈਨੂੰ ਮਾਫ ਕਰ ਦੇ ਸੱਚੀ ਮੈਂ ਬਹੁਤ ਵੱਡੀ ਪਾਪਣ ਐ ਗੁਨਾਹਗਾਰ ਐ ਤੁਹਾਡੀ ਜਿਨੇ ਇੱਕ ਭਾਈ ਤੋਂ ਇੱਕ ਭੈਣ ਨੂੰ ਦੂਰ ਕੀਤਾ ਪਤਾ ਨਹੀਂ ਮੈਂ ਲਾਲਚ ਵਿੱਚ ਅੰਨੀ ਹੋ ਕੇ ਥੋਡੇ ਤੋਂ ਕੀ ਕੀ ਮੰਗਦੀ ਰਹੀ ਪੈਸਾ ਸੋਨਾ ਇਹਨੂੰ ਇੰਨਾ ਪਰੇਸ਼ਾਨ ਕੀਤਾ ਮੈਂ ਸੱਚੀ ਗੁਨਾਹਗਾਰ ਮੈਂ ਮੈਂ ਤਾਂ ਮਾਫੀ ਦੇ ਕਾਬਿਲ ਵੀ ਨਹੀਂ ਪਰ ਫੇਰ ਵੀ ਪੁੱਤ ਪਤਾ ਨਹੀਂ ਮੇਰੇ ਗੁਨਾਹਾਂ ਨੂੰ ਰੱਬ ਦੇਖਦਾ ਹੋਣਾ ਕਿੰਨੇ ਪਰ ਰੱਬ ਤੋਂ ਪਹਿਲਾਂ ਮੈਂ ਥੋਡੇ ਤੋਂ ਮਾਫੀ ਮੰਗਣਾ ਚਾਹਨੀ ਹੈ ਮੈਨੂੰ ਮਾਫ ਕਰ ਦੇ ਪੁੱਤ ਆ ਲੈ ਮੈਨੂੰ ਨਹੀਂ ਇਹ ਸਭ ਕੁਝ ਚਾਹੀਦਾ ਨਹੀਂ ਨਹੀਂ ਮਾਸੀ ਜੀ ਤੁਸੀਂ ਇਹਨੂੰ ਰੱਖੋ ਬਸ ਮੇਰੀ ਭੈਣ ਨੂੰ ਖੁਸ਼ ਰੱਖਿਆ ਕਰੋ ਇਸ ਤੋਂ ਵੱਧ ਮੈਂ ਕੋਸ਼ਿਸ਼ ਨਹੀਂ ਚਾਹੁੰਦਾ ਪਤਾ ਤੂੰ ਇੰਨਾ ਛੋਟਾ ਹੋ ਕੇ ਮੈਨੂੰ ਬੁੱਢੀ ਨੂੰ ਇਹ ਗੱਲ ਸਿਖਾ ਗਿਆ ਵੀ ਘਰ ਦੇ ਵਿੱਚ ਲੋਹਾ ਤੀਆਂ ਕਿਵੇਂ ਰੱਖੀ ਦੀਆਂ ਪਤਾ ਨਹੀਂ ਮੈਂ ਪਤਾ ਨਹੀਂ ਮੈਂ ਠੀਕ ਹੀ ਤੈਨੂੰ ਵੀ ਬੋਲ ਗਈ ਵਿਸ਼ਾਲੀ ਨੂੰ ਵੀ ਬੋਲ ਗਈ ਮੈਂ ਬਾਰ-ਬਾਰ ਹਰ ਵਾਰ ਇਹਨੂੰ ਤੰਗ ਕਰੀ ਗਈ ਵਿਸ਼ਾਲੀ ਪੁੱਤ ਦੇਖਤੀ ਏ ਤੂੰ ਮੈਨੂੰ ਮਾਫ਼ ਕਰਤਾ ਨਾ ਮੰਮੀ ਜੀ ਤੁਸੀਂ ਨਾ ਮੈਨੂੰ ਮਾਫੀ ਮੰਗੋ ਵੱਡੇ ਕਹਿੰਦੇ ਛੋਟੇ ਤੋਂ ਮਾਫੀ ਮੰਗਦੇ ਚੰਗੇ ਨਹੀਂ ਲੱਗਦੇ ਫਿਰ ਕੀ ਹੋ ਗਿਆ ਜੇ ਤੁਸੀਂ ਮੈਨੂੰ ਨਾ ਕੁਝ ਬੋਲਤ ਮੈਨੂੰ ਕਿਸੇ ਗੱਲ ਦਾ ਕੋਈ ਗੁੱਸਾ ਨਹੀਂ ਤੁਸੀਂ ਤਾਂ ਮੇਰੇ ਮਾਮਾ ਵਰਗੇ ਹੋ ਮੈਂ ਤਾਂ ਤੁਹਾਨੂੰ ਕਦੇ ਸਾਸੂ ਮੰਨਿਆ ਹੀ ਨਹੀਂ ਚੱਲ ਫਿਰ ਆਪਣੇ ਭਾਈ ਵਾਸਤੇ ਨਿੰਬੂ ਪਾਣੀ ਜਾਂ ਚਾਹ ਬਣਾ ਕੇ ਲਿਆ ਫਿਰ ਆਪਾਂ ਇਕੱਠੇ ਬੈਠ ਕੇ ਪੀਨੇ ਆਹ ਉਹ ਨਹੀਂ ਮਾਸੀ ਜੀ ਮੈਂ ਚੱਲਿਆ ਨਹੀਂ ਪੁੱਤ ਚਾਹ ਪੀ ਕੇ ਜਾਇਂ ਚਲੋ ਤੁਸੀਂ ਬਾਹਰਾ ਕਹਿਣੇ ਤਾਂ ਵੇਹ ਜੰਨੇ ਹਾਂ ਮੈਂ ਹੁਣੇ ਬਣਾ ਕੇ ਲੈਣੀ ਆ ਤੁਸੀਂ ਮਾਰੋ ਗੱਲਾਂ ਚਲ ਠੀਕ ਆ ਵੇ ਸ਼ਾਦੀ